ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਨਮਸਕਾਰ। ਜਿਸ ਨੇ ਵੇਖਿਆ ਨਹੀਂ ਲਾਹੌਰ, ਉਹ ਦੇਖ ਲਵੇ ਕਲਾਨੌਰ। ਮੁਗਲ ਕਾਲ ਸਮੇਂ ਪੂਰੇ ਭਾਰਤ ਦੀ ਰਾਜਧਾਨੀ ਰਿਹਾ ਇਹ ਸ਼ਹਿਰ ਕਲਾਨੌਰ। ਛੱਬੀ ਜਨਵਰੀ ਪੰਦਰਾਂ ਸੌ ਛਪੰਜਾ ਦਾ ਉਹ ਦਿਨ ਜਦੋਂ ਮੁਗਲ ਬਾਦਸ਼ਾਹ ਹਮਾਯੂੰ, ਜੋ ਅਕਬਰ ਦੇ ਪਿਤਾ ਸਨ, ਦੀ ਦੀਨੇ ਪਨਾਹੀ ਦੀ ਪੌੜੀਆਂ ਤੋਂ ਡਿੱਗ ਕੇ ਮੌਤ ਹੋ ਜਾਂਦੀ ਹੈ, ਤਾਂ ਇਹ ਸ਼ਹਿਰ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਲਈ ਆਪਣੇ ਆਪ ਨੂੰ ਇਤਿਹਾਸ ਵਿੱਚ ਦਰਜ ਕਰਵਾ ਲੈਂਦਾ ਹੈ। ਸ਼ਹਿਜ਼ਾਦੇ ਅਕਬਰ ਦੀ ਉਸ ਸਮੇਂ ਉਮਰ ਸੀ ਤੇਰ੍ਹਾਂ ਸਾਲ ਤਿੰਨ ਮਹੀਨੇ ਅਤੇ ਉਹ ਆਪਣੇ ਸਰਪ੍ਰਸਤ ਬੈਰਮ ਖਾਂ ਦੇ ਨਾਲ ਇੱਥੇ ਕਲਾਨੌਰ ਵਿੱਚ ਹੀ ਠਹਿਰਿਆ ਹੋਇਆ ਸੀ। ਬੈਰਮ ਖਾਂ ਹਾਕਮ ਸਿਕੰਦਰ ਸ਼ਾਹ ਸੂਰ ਦੇ ਵਿਰੁੱਧ ਬਗਾਵਤਾਂ ਜੋ ਚੱਲ ਰਹੀਆਂ ਸੀ, ਉਸ ਵਿਰੁੱਧ ਰੁੱਝਿਆ ਹੋਇਆ ਸੀ। ਬੈਰਮ ਖਾਂ ਨੇ ਕਲਾਨੌਰ ਵਿੱਚ ਹੀ ਅਲੱਗ-ਅਲੱਗ ਇਮਾਰਤਾਂ ਦਾ ਨਿਰਮਾਣ ਕਰਾਇਆ ਅਤੇ ਇੱਕ ਚਬੂਤਰਾ ਬਣਾ ਕੇ ਅਕਬਰ ਦੀ ਤਾਜਪੋਸ਼ੀ ਕਰਕੇ ਉਸ ਨੂੰ ਸਮੁੱਚੇ ਭਾਰਤ ਦਾ ਬਾਦਸ਼ਾਹ ਬਣਾ ਦਿੱਤਾ। ਜੋ ਤੁਸੀਂ ਇਮਾਰਤ ਦੇਖ ਰਹੇ ਹੋ ਕਲਾਨੌਰ ਵਿੱਚ, ਇਹ ਕਿਸੇ ਕਿਲ੍ਹੇ ਦਾ ਹੀ ਇੱਕ ਅੰਗ ਹੈ। ਸਥਾਨੀ ਲੋਕੀ ਇਸ ਨੂੰ ਲੁਕਣ ਮੀਚੀ ਮਹਿਲ ਕਹਿੰਦੇ ਹਨ। ਹੋ ਸਕਦਾ ਹੈ ਕਿ ਬਾਦਸ਼ਾਹ ਇੱਥੇ ਆਪਣੀਆਂ ਰਾਣੀਆਂ ਨਾਲ ਲੁਕਣ ਮੀਚੀ ਖੇਡਦਾ ਹੋਵੇ।
ਇਸ 'ਤੇ ਨੀਲੇ ਅਤੇ ਹਲਕੇ ਗੁਲਾਬੀ ਰੰਗ ਵਿੱਚ ਬਣੀਆਂ ਵੇਲ ਬੂਟਿਆਂ ਦੀਆਂ ਮੀਨਾਕਾਰੀ ਅੱਜ ਵੀ ਉਸ ਸਮੇਂ ਦੇ ਜਲੌ ਨੂੰ ਦਰਸਾਉਂਦੀ ਹੈ। ਤੁਸੀਂ ਦੇਖ ਰਹੇ ਹੋ ਸਥਾਨਿਕ ਲੋਕਾਂ ਦੇ ਅਨੁਸਾਰ ਕਿਹਾ ਜਾਣ ਵਾਲਾ ਲੁਕਣ ਮੀਚੀ ਮਹਿਲ। ਉਸ ਸਮੇਂ ਬਾਦਸ਼ਾਹ ਅਕਬਰ ਨੂੰ ਸਿਕੰਦਰ ਸ਼ਾਹ ਸੂਰੀ ਤੋਂ ਬਚਾਉਣ ਲਈ ਬੈਰਮ ਖਾਂ ਨੇ ਕਲਾਨੌਰ ਦੁਆਲੇ ਚਾਰ ਦਰਵਾਜ਼ੇ ਬਣਾਏ ਸਨ, ਜਿਨ੍ਹਾਂ ਵਿੱਚ ਇੱਕ ਲਾਹੌਰੀ ਗੇਟ, ਜਿੱਥੇ ਬਣਾਈ ਸਾਹਮਣੇ ਨਜ਼ਰ ਆ ਰਹੀ ਸ਼ਾਹੀ ਮਸਜਿਦ, ਖਜੂਰੀ ਗੇਟ, ਮੁਗਲੀ ਗੇਟ ਅਤੇ ਸ਼ਾਹੀ ਗੇਟ ਸਨ, ਜੋ ਲਗਭਗ ਸੱਤਰ ਫੁੱਟ ਉੱਚੇ ਅਤੇ ਬਾਰਾਂ ਫੁੱਟ ਚੌੜੇ ਸਨ। ਇਹਨਾਂ ਵਿੱਚੋਂ ਸਿਰਫ ਹੁਣ ਲਾਹੌਰੀ ਗੇਟ ਹੀ ਬਚਿਆ ਹੈ, ਬਾਕੀ ਤਿੰਨ ਗੇਟ ਸਮੇਂ ਦੇ ਅਤੇ ਅਣਸੁਖਾਵੇਂ ਹਾਲਾਤਾਂ ਕਰਕੇ ਇਤਿਹਾਸ ਦੇ ਕਿਤੇ ਪੰਨਿਆਂ ਵਿੱਚ ਗੁੰਮ ਹੋ ਚੁੱਕੇ ਹਨ। ਹਮਾਮ ਲੁਕਸ਼ਿਪ ਤੋਂ ਤਾਜਪੋਸ਼ੀ ਵਾਲੇ ਸਥਾਨ ਤੱਕ ਇੱਕ ਅਨਾਰਕਲੀ ਬਾਜ਼ਾਰ ਦਾ ਨਿਰਮਾਣ ਵੀ ਕਰਵਾਇਆ ਸੀ, ਜੋ ਹੁਣ ਪੂਰੀ ਤਰ੍ਹਾਂ ਅਲੋਪ ਹੋ ਚੁੱਕਾ ਹੈ। ਇਹ ਸਥਾਨ ਹੈ ਉਹ ਜਿੱਥੇ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਚੌਦਾਂ ਫਰਵਰੀ ਪੰਦਰਾਂ ਸੌ ਛਪੰਜਾ ਈਸਵੀ ਨੂੰ ਦਿਨ ਸ਼ੁੱਕਰਵਾਰ ਦੁਪਹਿਰ ਸਮੇਂ ਕੀਤੀ ਗਈ। ਅਕਬਰ ਦੀ ਤਾਜਪੋਸ਼ੀ ਵਾਲੇ ਸਥਾਨ ਦੇ ਆਲੇ ਦੁਆਲੇ ਮਨਮੋਹਕ ਫੁਆਰੇ ਲਗਵਾਏ ਗਏ। ਅਕਬਰ ਦੀ ਤਾਜਪੋਸ਼ੀ ਹੋਣ ਤੋਂ ਬਾਅਦ ਕਲਾਨੌਰ ਦਾ ਮਹੱਤਵ ਹੋਰ ਵੱਧ ਗਿਆ ਅਤੇ ਇਸ ਨੂੰ ਸਮੁੱਚੇ ਭਾਰਤ ਦੀ ਰਾਜਧਾਨੀ ਵੀ ਘੋਸ਼ਿਤ ਕੀਤਾ ਗਿਆ। ਬਹੁਤ ਸਮਾਂ ਅਕਬਰ ਨੇ ਇਸ ਕਲਾਨੌਰ ਵਿੱਚ ਹੀ ਬਿਤਾਇਆ। ਸਾਹਮਣੇ ਤੁਸੀਂ ਦੇਖ ਰਹੇ ਹੋ ਉਹ ਸਥਾਨ ਜਿੱਥੇ ਅਕਬਰ ਦੀ ਤਾਜਪੋਸ਼ੀ ਹੋਈ। ਇਸ ਸਥਾਨ ਦੇ ਚਾਰੇ ਪਾਸੇ ਇਸ ਤਰ੍ਹਾਂ ਦੇ ਛੋਟੇ ਛੋਟੇ ਖੂਹ ਬਣਾਏ।
ਸ਼ਾਇਦ ਇਹਨਾਂ ਪੌੜੀਆਂ ਰਾਹੀਂ ਅਕਬਰ ਬਾਦਸ਼ਾਹ ਉਸ ਸਥਾਨ 'ਤੇ ਪਹੁੰਚਿਆ ਹੋਵੇਗਾ ਜਿੱਥੇ ਉਸ ਨੂੰ ਭਾਰਤ ਦਾ ਬਾਦਸ਼ਾਹ ਬਣਾਉਣ ਲਈ ਤਾਜਪੋਸ਼ੀ ਕੀਤੀ ਜਾਣੀ ਸੀ। ਇਸ ਹੌਜ ਵਿੱਚ ਪਾਣੀ ਭਰਿਆ ਗਿਆ ਹੋਵੇਗਾ। ਅਤੇ ਇਹ ਉਹ ਛੋਟੇ ਰਸਤੇ ਜਿਨ੍ਹਾਂ ਰਾਹੀਂ ਪਾਣੀ ਇਸ ਤਾਜਪੋਸ਼ੀ ਵਾਲੇ ਸਥਾਨ ਤੋਂ ਗੁਜ਼ਰਦਾ ਹੋਇਆ ਬਾਹਰ ਵੱਲ ਜਾਂਦਾ ਸੀ ਅਤੇ ਇਹ ਤਾਜਪੋਸ਼ੀ ਵਾਲਾ ਸਥਾਨ ਨੂੰ ਠੰਡਕ ਦਿੰਦਾ ਹੋਵੇਗਾ। ਤਖਤਪੋਸ਼ੀ ਵਾਲੇ ਸਥਾਨ ਦੀ ਬਹਿਸ਼ਤ ਵਿੱਚ ਵਗਦੀ ਨਦੀ, ਜੋ ਮੁਸਲਮਾਨੀ ਵਿਚਾਰਧਾਰਾ ਦੇ ਅਨੁਸਾਰ ਬਿਆਨ ਹੈ, ਅਨੁਸਾਰ ਇਸ ਤਖਤਪੋਸ਼ ਦਾ ਨਿਰਮਾਣ ਬੈਰਮ ਖਾਨ ਵੱਲੋਂ ਕਰਵਾਇਆ ਗਿਆ ਸੀ। ਚਾਰਾਂ ਖੂੰਜਿਆਂ 'ਤੇ ਬਣੇ ਇਹ ਹੋਲ ਦਰਸਾਉਂਦੇ ਹਨ ਕਿ ਉਸ ਸਮੇਂ ਬਹੁਤ ਹੀ ਸੁੰਦਰ ਸ਼ਮਿਆਨਾ ਇਸ ਸਥਾਨ 'ਤੇ ਸਜਾਇਆ ਗਿਆ ਹੋਵੇਗਾ। ਤਖਤਪੋਸ਼ ਦੇ ਪਿਛਲੇ ਪਾਸੇ ਤੋਂ ਝਰਨੇ ਦੇ ਰੂਪ ਵਿੱਚ ਪਾਣੀ ਇੱਥੋਂ ਬਾਹਰ ਆਉਂਦਾ ਹੋਵੇਗਾ, ਜੋ ਕਿ ਉਸ ਨਜ਼ਾਰੇ ਨੂੰ ਹੋਰ ਵੀ ਮਨਮੋਹਕ ਕਰ ਰਿਹਾ ਹੋਵੇਗਾ। ਲੋੜ ਹੈ ਪੁਰਾਤੱਤਵ ਵਿਭਾਗ ਅਤੇ ਹੋਰ ਕਰਮਚਾਰੀਆਂ ਨੂੰ ਕਿ ਭਾਰਤ ਦੀ ਇਸ ਵਿਰਾਸਤ ਨੂੰ ਸਾਂਭਿਆ ਜਾਵੇ ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਭਾਰਤ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਸਕੇ। ਮਿਲਦੇ ਹਾਂ ਕਿਸੇ ਹੋਰ ਧਾਰਮਿਕ ਸਥਾਨ ਦੀ ਯਾਤਰਾ ਜਾਂ ਹਿਜਰਤ ਭਰੀ ਕਹਾਣੀ ਦੇ ਨਾਲ। ਤਦ ਤੱਕ ਅਲਵਿਦਾ, ਅਲਵਿਦਾ, ਅਲਵਿਦਾ। ਇਹ ਜੋ ਰੰਗਾਂ 'ਚੋਂ ਚਿੱਤਰੇ ਨੇ, ਇਹ ਜੋ ਰੰਗਾਂ 'ਚੋਂ ਚਿੱਤਰੇ ਨੇ ਖੁਰ ਜਾਣਗੇ। ਇਹ ਜੋ ਮਰ ਮਰ 'ਚੋਂ ਉੱਕਰੇ ਨੇ, ਇਹ ਜੋ ਮਰ ਮਰ 'ਚੋਂ ਉੱਕਰੇ ਨੇ ਮਿਟ ਜਾਣਗੇ।
ਬਲਦੇ ਹੱਥਾਂ ਨੇ ਜੋ ਹਵਾ ਵਿੱਚ ਲਿਖੇ, ਬਲਦੇ ਹੱਥਾਂ ਨੇ ਜੋ ਹਵਾ ਵਿੱਚ ਲਿਖੇ, ਹਰਫ਼ ਉਹੀ, ਹਰਫ਼ ਉਹੀ, ਹਮੇਸ਼ਾ ਲਿਖੇ ਜਾਣਗੇ, ਹਮੇਸ਼ਾ ਲਿਖੇ ਜਾਣਗੇ।